ਤੇਲ ਨਾਲ ਭਰੇ ਟੈਂਕਰ ਦੀ ਭਿਆਵਹ ਹਾਲਤ, ਅੱਗ ਦੀ ਚਪੇਟ ਦੇ ਵਿੱਚ ਆਇਆ ਤੇਲ ਦਾ ਇਹ ਟੈਂਕਰ। ਤੁਸੀਂ ਲਗਾਤਾਰ Live Bharat ਦੇ ਨਾਲ ਬਣੇ ਹੋਏ ਹੋ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕੱਲ ਤੇਲ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਸੀ, ਟਰਾਂਸਪੋਰਟਰਾਂ ਨੇ, ਉੱਥੇ ਹੀ ਹੜਤਾਲ ਤੋਂ ਬਾਅਦ ਜਦ ਲੋਕਾਂ ਦੇ ਲਈ ਸਹੂਲਤਾਂ ਦੇ ਲਈ ਤੇਲ ਜਿਹੜਾ ਹੈ ਉਸ ਦੀ ਆਵਾਜਾਈ ਸ਼ੁਰੂ ਕੀਤੀ ਗਈ, ਤਾਂ ਉੱਥੇ ਹੀ ਉਸ ਤੋਂ ਬਾਅਦ ਇਹ ਭਿਆਵਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇਸ ਮੰਜ਼ਰ ਨੂੰ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਜਾਵੇਗੀ। ਪੰਜਾਬ ਤੋਂ ਇਹ ਖਬਰ ਸਾਹਮਣੇ ਆਈ ਹੈ। ਤੁਸੀਂ ਲਗਾਤਾਰ Live Bharat ਦੀ ਸਕਰੀਨ ਤੇ ਬਣੇ ਹੋਏ ਹੋ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਜਿਹੜੀ ਅੱਗ ਹੈ, ਭਿਆਵਹ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹਾਈਵੇ ਦੇ ਉੱਤੇ ਇਹ ਇੱਕ ਟੈਂਕਰ ਹੈ ਜੋ ਕਿ ਪੂਰਾ ਤੇਲ ਦੇ ਨਾਲ ਭਰਿਆ ਹੋਇਆ ਸੀ ਤੇ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ, ਤਾਂ ਸਾਰੇ ਜਿਹੜੇ ਇਹਦੇ ਚਾਰੋਂ ਪਾਸੇ ਨੇ ਅੱਗ ਜਿਹੜੀ ਹੈ ਬਹੁਤ ਭਿਆਨਕ ਲੱਗ ਜਾਂਦੀ ਹੈ। ਤਾਂ ਤਸਵੀਰਾਂ ਉਸ ਵੇਲੇ ਦੀਆਂ ਮੰਜ਼ਰ ਜਿਹੜੇ ਆ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੋ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਲੋਕਾਂ ਨੂੰ ਕੱਲ ਪੈਟਰੋਲ ਡੀਜ਼ਲ ਦੇ ਲਈ ਬਹੁਤ ਹੀ ਜਿਹੜੀ ਲੰਬੀਆਂ ਲੰਬੀਆਂ ਲਾਈਨਾਂ ਕਤਾਰਾਂ ਦੇ ਵਿੱਚ ਖੜਾ ਹੋਣਾ ਪਿਆ, ਪਰ ਉੱਥੇ ਹੀ ਜਦ ਉਸ ਤੋਂ ਬਾਅਦ ਸਪਲਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਜਿਹੇ ਭਿਆਵਹ ਮੰਜ਼ਰ ਜਿਹੜੇ ਆ ਵੇਖਣ ਨੂੰ ਮਿਲ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਟੈਂਕਰ ਜਿਸ ਦੇ ਵਿੱਚ ਤੇਲ ਭਰਿਆ ਹੋਇਆ ਸੀ, ਇਸ ਦਾ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਤਾਂ ਭਿਆਵਹ ਮੰਜ਼ਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਇੱਕ ਵਾਰ ਇਸ ਪੂਰੀ ਵੀਡੀਓ ਦੇ ਵੱਲ ਝਲਕ ਮਰਵਾਉਂਦੇ ਹਾਂ। ਅੰਤ ਤੱਕ ਵੇਖੋ ਇਸ ਖਬਰ ਨੂੰ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।